ਇਸ ਅਜਵਾਇਣ ਦਾ ਤੁਸੀਂ ਸੱਤ ਅੱਠ ਦਾਣੇ ਚੁਟਕੀ ਭਰ ਕੇ ਹੀ ਖਾਣੇ ਆ। ਅੰਦਰ ਨਿਗਾਹ ਲਓ, ਚੂਸ ਕੇ ਨਿਗਾਹ ਲਓ ਜਾਂ ਸਿੱਧੇ ਅੰਦਰ ਨਿਗਾਹ ਲਓ। ਸਵੇਰ ਨੂੰ ਉੱਠੋ, ਸਭ ਤੋਂ ਪਹਿਲਾਂ ਉਦੋਂ ਖਾਵੋ ਖਾਲੀ ਪੇਟ। ਫਿਰ ਤੁਸੀਂ ਫਰੈਸ਼ ਹੋਣ ਵਾਸਤੇ ਜਾਵੋ, ਆ ਕੇ ਦੁਬਾਰਾ ਫੇਰ ਲੈ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੰਗਤਾਂ ਇਹ ਪੁੱਛਦੀਆਂ ਨੇ ਕਿ ਸਾਡਾ ਪੇਟ ਠੀਕ ਨਹੀਂ ਰਹਿੰਦਾ, ਸਾਡੇ ਕੋਲੋਂ ਨਾਮ ਅਭਿਆਸ ਵੀ ਕਰਿਆ ਨਹੀਂ ਜਾਂਦਾ, ਕੋਈ ਵੀ ਕੰਮਕਾਰ ਅਸੀਂ ਦੁਨਿਆਵੀ ਵੀ ਕਰਦੇ ਹਾਂ ਤਾਂ ਕਰ ਨਹੀਂ ਹੁੰਦਾ, ਕੋਈ ਵੀ ਘਰੇਲੂ ਕੰਮ ਕਰਦੇ ਹਾਂ ਤਾਂ ਸਾਡਾ ਪੇਟ ਅਪਸੈਟ ਹੋ ਜਾਂਦਾ। ਸੋ ਉਹਦੇ ਵਾਸਤੇ ਆਪਾਂ ਕੀ ਕਰਨਾ ਹੈ? ਸਾਡਾ ਪੇਟ ਜਿਸ ਨੂੰ ਅਸੀਂ ਹਰ ਸਮੇਂ ਦਿਨ ਦੇ ਤਿੰਨ ਟਾਈਮ ਅਸੀਂ ਖਾਣਾ ਦਿੰਦੇ ਹਾਂ, ਕਈ ਵਾਰ ਸਾਡਾ ਖਾਣਾ, ਸਾਡਾ ਲਾਈਫ ਸਟਾਈਲ ਗਲਤ ਹੋ ਜਾਂਦਾ, ਜਿਹਦੇ ਕਰਕੇ ਸਾਨੂੰ ਰੋਗ ਲੱਗਣੇ ਸ਼ੁਰੂ ਹੋ ਜਾਂਦੇ। ਫਿਰ ਅੱਜ ਕੱਲ੍ਹ ਆਪਾਂ ਇਹ ਵੇਖਦੇ ਹਾਂ ਕਿ ਸਾਡੇ ਸਰੀਰਾਂ ਦੇ ਕੰਮ ਘੱਟ ਨੇ, ਬਹੁਤੇ ਕੰਮ ਜੋ ਹੁੰਦੇ ਨੇ ਉਹ ਮਸ਼ੀਨਾਂ ਦੇ ਨਾਲ ਹੋ ਜਾਂਦੇ, ਜਿਹਦੇ ਕਰਕੇ ਸਾਡੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਗੈਸ ਬਣਦੀ ਆ। ਉਸੇ ਗੈਸ ਤੋਂ ਹੀ ਬਹੁਤ ਬਿਮਾਰੀਆਂ ਪੈਦਾ ਹੁੰਦੀਆਂ। ਹੁਣ ਅੱਜ ਦੇ ਸਮੇਂ ਵਿੱਚ ਜਦੋਂ ਆਪਾਂ ਡਾਕਟਰਾਂ ਕੋਲ ਜਾਂਦੇ ਹਾਂ, ਜੇ ਕੋਈ ਹਾਰਟ ਦਾ ਪੇਸ਼ੈਂਟ ਵੀ ਜਾਂਦਾ ਆ ਜਾਂ ਬੀਪੀ ਵਾਲਾ ਜਾਂਦਾ ਜਾਂ ਕੋਈ ਹੋਰ ਵੀ ਬਿਮਾਰੀ ਰੱਖ ਲਓ, ਤਾਂ ਡਾਕਟਰ ਆਪਾਂ ਨੂੰ ਸਵੇਰ ਦੇ ਸਮੇਂ ਖਾਲੀ ਪੇਟ ਇੱਕ ਗੈਸ ਵਾਲਾ ਕੈਪਸੂਲ ਦਿੰਦੇ ਆ। ਸੋ ਆਪਾਂ ਨੂੰ ਇਸ ਗੱਲ ਤੋਂ ਸਮਝ ਜਾਣਾ ਚਾਹੀਦਾ ਕਿ ਕਿੰਨੀਆਂ ਬਿਮਾਰੀਆਂ ਨੇ ਜੋ ਇੱਕ ਸਿਰਫ ਗੈਸ ਤੋਂ, ਐਸਿਡ ਤੋਂ ਹੀ ਪੈਦਾ ਹੁੰਦੀਆਂ। ਸੋ ਕਿਉਂ ਨਾ ਆਪਾਂ ਗੈਸ ਦਾ ਇਲਾਜ ਕਰੀਏ। ਦਿਨ ਦੇ ਸਮੇਂ ਸਰੀਰ ਦੀ ਅਸੀਂ ਕੋਈ ਕਸਰਤ ਕਰਵਾਈਏ ਜਿਹਦੇ ਨਾਲ ਸਾਡਾ ਖਾਧਾ ਹੋਇਆ ਖਾਣਾ ਆਸਾਨੀ ਦੇ ਨਾਲ ਪਚ ਜਾਵੇ, ਖਾਣੇ ਨੇ ਜਿੱਥੇ ਜਿੱਥੇ ਜਾ ਕੇ ਲੱਗਣਾ ਹੈ ਉਹ ਲੱਗ ਜਾਵੇ। ਅੱਜ ਦੇ ਸਮੇਂ ਵਿੱਚ ਅਸੀਂ ਖਾਣਾ ਜ਼ਿਆਦਾ ਖਾਂਦੇ ਹਾਂ ਤੇ ਸਰੀਰ ਦਾ ਕੰਮ ਨਾ ਹੋਣ ਕਰਕੇ ਸਾਨੂੰ ਬਹੁਤ ਰੋਗ ਲੱਗਦੇ ਨੇ ਤੇ ਉਹ ਰੋਗ ਸਾਨੂੰ ਸਮਝ ਨਹੀਂ ਆਉਂਦੇ। ਅਸੀਂ ਸਿਰਫ ਦਵਾਈਆਂ ਖਾ ਰਹੇ ਹਾਂ। ਦਵਾਈਆਂ ਵੀ ਅਸੀਂ ਜਿੰਨਾ ਸਮਾਂ ਖਾਂਦੇ ਹਾਂ ਓਨਾ ਸਮਾਂ ਆਰਾਮ ਰਹਿੰਦਾ। ਸੋ ਸੰਗਤ ਜੀ, ਆਪਾਂ ਕੁਝ ਵੀ ਨਹੀਂ ਕਰਨਾ। ਜੇ ਤੁਸੀਂ ਸਵੇਰ ਦਾ ਕੈਪਸੂਲ ਛੁਡਾਉਣਾ ਚਾਹੁੰਦੇ ਆ ਤਾਂ ਆਪਾਂ ਸਿਰਫ ਦੋ ਕੰਮ ਕਰਨੇ ਆ। ਇੱਕ ਆ ਤੁਹਾਨੂੰ ਅਸੀਂ ਫੋਟੋ ਦਿਖਾਉਂਦੇ ਆ, ਇਹ ਤੁਹਾਨੂੰ ਅਜਵਾਇਣ ਕਿਤੇ ਵੀ ਮਿਲੇ ਤੁਸੀਂ ਘਰ ਦੇ ਵਿੱਚ ਲੈ ਕੇ ਰੱਖ ਲਓ। ਇਸ ਅਜਵਾਇਣ ਦਾ ਤੁਸੀਂ ਸੱਤ ਅੱਠ ਦਾਣੇ ਚੁਟਕੀ ਭਰ ਕੇ ਹੀ ਖਾਣੇ ਆ। ਅੰਦਰ ਨਿਗਾਹ ਲਓ, ਚੂਸ ਕੇ ਨਿਗਾਹ ਲਓ ਜਾਂ ਸਿੱਧੇ ਅੰਦਰ ਨਿਗਾਹ ਲਓ।
ਸਵੇਰ ਨੂੰ ਉੱਠੋ, ਸਭ ਤੋਂ ਪਹਿਲਾਂ ਉਦੋਂ ਖਾਵੋ ਖਾਲੀ ਪੇਟ, ਫਿਰ ਤੁਸੀਂ ਫਰੈਸ਼ ਹੋਣ ਵਾਸਤੇ ਜਾਵੋ, ਆ ਕੇ ਦੁਬਾਰਾ ਫੇਰ ਲੈ ਸਕਦੇ ਹਾਂ। ਖਾਣਾ ਖਾਣ ਤੋਂ ਪਹਿਲਾਂ ਲੈ ਸਕਦੇ ਹਾਂ, ਖਾਣਾ ਖਾਣ ਤੋਂ ਬਾਅਦ ਲੈ ਸਕਦੇ ਹਾਂ। ਇਸੇ ਤਰ੍ਹਾਂ ਦਿਨ ਦੇ ਰੂਟੀਨ ਦੇ ਵਿੱਚ ਜੇ ਤੁਸੀਂ ਸੱਤ ਅੱਠ ਵਾਰ ਚੁਟਕੀ ਲੈ ਕੇ ਅੰਦਰ ਲੰਘਾਉਂਦੇ ਹੋ ਇਸ ਅਜਵਾਇਣ ਨੂੰ। ਇਹ ਅਜਵਾਇਣ ਸੰਗਤ ਜੀ ਸਾਨੂੰ ਜਾਂ ਤਾਂ ਆਪਾਂ ਕਿਸੇ ਵੀ ਗੁਰਦੁਆਰੇ ਜਾਂਦੇ ਹਾਂ, ਕਿਸੇ ਵੀ ਮੰਦਿਰ ਜਾਂਦੇ ਹਾਂ, ਤਾਂ ਬਾਹਰ ਜੋ ਦੁਕਾਨਾਂ ਲੱਗੀਆਂ ਹੁੰਦੀਆਂ ਆਪਾਂ ਨੂੰ ਉੱਥੋਂ ਆਸਾਨੀ ਨਾਲ ਮਿਲ ਜਾਂਦੀਆਂ, ਜਾਂ ਜੇ ਆਪਾਂ ਕਿਸੇ ਸ਼ਹਿਰ ਜਾਂਦੇ ਹਾਂ ਤਾਂ ਉੱਥੇ ਗੋਲੀਆਂ ਵਾਲੀਆਂ ਰੇਹੜੀਆਂ ਹੁੰਦੀਆਂ, ਉਹਨਾਂ ਦੇ ਕੋਲੋਂ ਇਹ ਅਜਵਾਇਣ ਮਿਲ ਜਾਂਦੀ ਆ। ਇਸ ਅਜਵਾਇਣ ਦੇ ਉੱਤੇ ਚਟਪਟਾ ਕਾਲਾ ਲੂਣ ਲੱਗਾ ਆ। ਜਦੋਂ ਤੁਸੀਂ ਖਾਓਗੇ ਤਾਂ ਤੁਹਾਡਾ ਜਿਹੜਾ ਪਾਚਨ ਆ ਉਹ ਬਹੁਤ ਜਲਦੀ ਠੀਕ ਹੋਵੇਗਾ ਤੇ ਜੋ ਤੁਹਾਡੇ ਅੰਦਰ ਲਗਾਤਾਰ ਗੈਸ ਬਣਦੀ ਆ ਉਹ ਬਣਨੀ ਬੰਦ ਹੋ ਜਾਵੇਗੀ। ਦੂਸਰਾ ਸੰਗਤ ਜੀ, ਆਪਾਂ ਕੀ ਕਰਨਾ ਹੈ, ਸਾਡੇ ਹੱਥਾਂ ਦੇ ਵਿੱਚ ਪੁਆਇੰਟ ਹੁੰਦੇ ਨੇ, ਇਹਨਾਂ ਪੁਆਇੰਟਾਂ ਨੂੰ ਦੱਬਣਾ ਸ਼ੁਰੂ ਕਰੋ। ਜਦੋਂ ਇਹ ਪੁਆਇੰਟ ਐਕਟੀਵੇਟ ਹੋ ਜਾਂਦੇ ਆ, ਮਤਲਬ ਜਦੋਂ ਅਸੀਂ ਰੋਜ਼ਾਨਾ ਇਹਨਾਂ ਨੂੰ ਦਬਾਉਂਦੇ ਹਾਂ ਤਾਂ ਇਹ ਐਕਟੀਵੇਟ ਹੋ ਜਾਂਦੇ। ਜਦੋਂ ਐਕਟੀਵੇਟ ਹੋ ਜਾਂਦੇ ਆ ਤੇ ਫਿਰ ਜਦੋਂ ਅਸੀਂ ਇੱਕ ਦੋ ਮਿੰਟ ਵੀ ਦਬਾਵਾਂਗੇ ਤਾਂ ਉਸੇ ਸਮੇਂ ਸਾਡੇ ਪੇਟ ਨੂੰ ਰਿਲੈਕਸ ਕਰਨਗੇ। ਆਪਾਂ ਇੱਕ ਦੂਸਰੇ ਚੈਨਲ ਦੇ ਉੱਤੇ ਵੀਡੀਓ ਪਾਈ ਸੀ ਕਿ ਧਰਨ ਨੂੰ ਠੀਕ ਕਰਨ ਵਾਸਤੇ ਵੀ ਤੁਸੀਂ ਇਸ ਪੁਆਇੰਟ ਨੂੰ ਦਬਾ ਸਕਦੇ ਆ। ਹਜ਼ਾਰਾਂ ਲੱਖਾਂ ਹੀ ਜਿੰਨੇ ਪੇਸ਼ੈਂਟ ਸੀਗੇ, ਜਿੰਨੇ ਮਰੀਜ਼ ਸੀਗੇ ਜਿਨ੍ਹਾਂ ਨੂੰ ਇਹ ਰੋਗ ਲੱਗਾ ਸੀ, ਉਹਨਾਂ ਨੇ ਕਮੈਂਟ ਕੀਤੇ ਨੇ ਕਿ ਉਹਨਾਂ ਨੂੰ ਇੱਕ ਦੋ ਮਿੰਟ ਦੇ ਵਿੱਚ ਹੀ ਫਾਇਦਾ ਹੋ ਗਿਆ, ਜਦ ਕਿ ਉਹਨਾਂ ਦੀ ਬਿਮਾਰੀ ਜੋ ਸੀ ਉਹ ਦਸ ਦਸ ਪੰਦਰਾਂ ਪੰਦਰਾਂ ਸਾਲ ਦੀ ਸੀ, ਬਹੁਤ ਪੁਰਾਣੀ ਬਿਮਾਰੀ ਸੀ। ਇੱਕ ਸੰਗਤ ਜੀ ਅਜਵਾਇਣ ਇਹ ਵਾਲੀ ਲੈ ਲਓ ਤੇ ਖਾਣੀ ਸ਼ੁਰੂ ਕਰੋ। ਦੂਸਰਾ, ਦਿਨ ਦੇ ਕਿਸੇ ਵੀ ਸਮੇਂ ਪੰਜ ਦਸ ਮਿੰਟ ਇਸ ਪੁਆਇੰਟ ਨੂੰ ਜ਼ਰੂਰ ਦਬਾਇਆ ਕਰੋ। ਇਹ ਪੁਆਇੰਟ ਆਪਣੇ ਦੋਵੇਂ ਹੱਥਾਂ ਤੇ ਪੈਰਾਂ ਦੇ ਵਿੱਚ ਹੁੰਦੇ। ਤੁਹਾਨੂੰ ਪੇਟ ਸੰਬੰਧੀ ਜਿਵੇਂ ਕਿ ਆਪਣੇ ਅੰਦਰ ਗੈਸ ਫਸ ਜਾਂਦੀ ਆ, ਉਹਨੂੰ ਟਰੈਪਡ ਗੈਸ ਕਹਿੰਦੇ ਆ, ਗੈਸ ਦਾ ਗੋਲਾ ਵੀ ਕਹਿ ਦਿੰਦੇ ਆ। ਜਿਹੜੀਆਂ ਨਸਾਂ ਆ ਨਾ ਆਪਣੀਆਂ, ਵੱਡੀ ਆਂਤ ਛੋਟੀ ਆਂਤ, ਉਹਦੇ ਵਿੱਚ ਗੈਸ ਫਸਣ ਕਰਕੇ ਉਹ ਆਪਣਾ ਜਿਹੜਾ ਪੇਟ ਆ ਉਹ ਹਾਰਡ ਹੋ ਜਾਂਦਾ। ਹੁਣ ਜੇ ਤਾਂ ਤੁਸੀਂ ਉਹ ਖਾਲੀ ਪੇਟ ਵਾਲਾ ਕੈਪਸੂਲ ਛੱਡਣਾ ਚਾਹੁੰਦੇ ਆ ਤਾਂ ਤੁਸੀਂ ਆਹ ਅਜਵਾਇਣ ਲੈ ਲਓ ਤੇ ਇਹਦੀ ਵਰਤੋਂ ਕਰਨੀ ਸ਼ੁਰੂ ਕਰੋ। ਚੁਟਕੀ ਬਰਾਬਰ ਹੀ ਲੈਣੀ ਆ, ਜ਼ਿਆਦਾ ਨਹੀਂ ਲੈਣੀ। ਦਿਨ ਦੇ ਵਿੱਚ ਤੁਸੀਂ ਪੰਜ ਵਾਰ ਛੇ ਵਾਰ ਲੈ ਸਕਦੇ ਆ, ਕੋਈ ਸਾਈਡ ਇਫੈਕਟ ਨਹੀਂ, ਪਰ ਜ਼ਿਆਦਾ ਵਰਤੋਂ ਵੀ ਨਹੀਂ ਕਰਨੀ। ਗਰਮੀਆਂ ਦੇ ਵਿੱਚ ਇਸ ਦੀ ਥੋੜੀ ਵਰਤੋਂ ਘਟਾ ਦਿਓ। ਪਰ ਜੋ ਤੁਹਾਡੇ ਅੰਦਰ ਗੈਸ ਬਣਦੀ ਹੈ, ਐਸਿਡ ਬਣਦਾ ਹੈ, ਉਹ ਤੋਂ ਤੁਹਾਨੂੰ ਨਿਜਾਤ ਮਿਲੇਗੀ ਬਿਨਾਂ ਕਿਸੇ ਦਵਾਈ ਤੋਂ। ਇਹ ਅਜਮਾਏ ਹੋਏ ਨੁਸਖੇ ਨੇ, ਤੁਸੀਂ ਵਰਤਣੇ ਸ਼ੁਰੂ ਕਰੋ। ਇਸ ਪੁਆਇੰਟ ਨੂੰ ਦਿਨ ਦੇ ਵਿੱਚ ਪੰਜ ਸੱਤ ਮਿੰਟ ਜ਼ਰੂਰ ਦਬਾਓ, ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।